ਪ੍ਰਚਾਰ ਜਿਹੜਾ ਸਾਡਾ ਸਾਰੇ ਅੰਮ੍ਰਿਤਸਰ ਵਿੱਚ ਚੱਲ ਰਿਹਾ, ਜਿਹਦੇ 'ਚ ਅੱਜ ਸਾਡਾ ਚੋਣ ਪ੍ਰਚਾਰ ਅਜਨਾਲਾ ਹਲਕੇ ਦੇ ਵਿੱਚ ਸਰਦਾਰ ਹਰਪ੍ਰਤਾਪ ਸਿੰਘ ਜੀ ਅਜਨਾਲਾ, ਇਹਨਾਂ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਸੀ। ਕਰੀਬ 1 ਵਜੇ ਦੇ ਕਰੀਬ ਅਸੀਂ 1:30 ਵਜੇ ਦੇ ਕਰੀਬ ਅਜਨਾਲੇ ਪਹੁੰਚੇ। ਇੱਕ ਸਾਡਾ ਪ੍ਰੋਗਰਾਮ ਬੱਬੂ ਪੈਲੇਸ ਸੀ, ਇੱਕ ਐਮਬਾਰ ਰਿਜ਼ੋਰਟ ਦੇ ਬਿਲਕੁਲ ਸਾਹਮਣੇ ਰੈਲੀ ਸੀ। ਔਰ ਇੱਕ ਪ੍ਰੋਗਰਾਮ ਤੇ ਸਾਨੂੰ ਜਿਹੜੀ CPI ML ਹੈ ਲਿਬਰੇਸ਼ਨ, ਉਹਨਾਂ ਨੇ ਸਮਰਥਨ ਦਿੱਤਾ ਔਰ ਦੂਸਰਾ ਪ੍ਰੋਗਰਾਮ ਸਾਡੇ ਵਰਕਰ ਦਾ ਸੀ, ਪੰਜ ਸੱਤ ਪਿੰਡਾਂ ਦਾ ਇਕੱਠਾ। ਅਸੀਂ ਜਦੋਂ ਗਏ ਉੱਥੇ ਤੇ 5-7 ਮਿੰਟ ਦੇ ਬਾਅਦ ਹੀ ਅਸੀਂ ਸਟੇਜ ਤੇ ਮੈਂ ਬੋਲ ਰਿਹਾ ਸਾਂ ਔਰ ਬਿਲਕੁਲ ਸੜਕ ਵੱਲ ਨੂੰ ਮੇਰਾ ਮੂੰਹ ਸੀ, ਸੜਕ ਵਾਲੀ ਸਾਈਡ ਤੇ ਲੜਕਾ ਭੱਜਾ ਆਇਆ ਜਿਹਦਾ ਹੱਥ ਲਹੂ ਨਾਲ ਕੱਟਿਆ ਤੇ ਔਰ ਗੋਲੀ ਉਹਦੇ ਹੱਥ ਤੇ ਲੱਗੀ। ਔਰ ਜਦੋਂ ਅਸੀਂ ਵੇਖਿਆ ਔਰ ਬੰਦਿਆਂ ਨੇ ਉੱਥੇ, ਕਿਉਂਕਿ ਉੱਥੇ ਵੀ ਲੋਕ, ਉੱਥੋਂ ਤੱਕ ਵੀ ਲੋਕ ਸੀ, ਉਹ ਮੁੰਡਾ ਸੀ ਲਵਲੀ, ਜਿਹੜਾ ਸਾਡੇ ਮਤਲਬ ਵਰਕਰ ਹੈ ਸਾਡਾ ਉਗਰ ਔਲਖ ਤੋਂ, ਉਹ ਬੰਦੇ ਲੈ ਕੇ ਆਇਆ ਸੀ ਉੱਥੇ। ਔਰ ਉਹ ਸਾਡੇ ਲੇਟ ਹੋਣ ਕਰਕੇ ਜਦੋਂ ਅਸੀਂ ਬੋਲਣ ਲੱਗੇ, ਉਹ ਪਾਣੀ ਪੀਣ ਬਾਹਰ ਸੜਕ ਦੇ ਲਾਗੇ ਪਾਣੀ ਲੱਗਾ ਸੀ, ਉੱਥੇ ਗਿਆ। ਉੱਥੇ ਹੀ ਉਹਦੇ ਪਿੰਡ ਦੇ ਜਿਹੜੇ ਮੁੰਡੇ ਨੇ, ਕੋਈ ਇੱਕ ਮਲਵਈ ਸਰਪੰਚ ਹੈ ਜਿਹੜਾ ਕਿ ਧਾਰੀਵਾਲ ਦਾ ਇੱਕ ਕਰੀਬੀ ਰਿਸ਼ਤੇਦਾਰੀ ਉਹ ਦੱਸਦਾ ਹੈ ਆਪਣੀ, ਉਹਨੇ ਪਹਿਲੋਂ ਵੀ ਬੜੀ ਦਹਿਸ਼ਤ ਪਾਈ ਇਲਾਕੇ 'ਚ। ਔਰ ਉਹਦੇ ਨਾਲ ਤਿੰਨ ਚਾਰ ਮੁੰਡੇ ਹੋਰ ਸੀ ਜਿਨ੍ਹਾਂ ਨੇ ਪਹਿਲਾਂ ਤਾਂ ਬਾਹਰ ਗੱਡੀਆਂ ਖੜ੍ਹੀਆਂ ਕੀਤੀਆਂ। ਉਹਨੇ ਗੱਡੀਆਂ ਜਦੋਂ ਵੇਖੀਆਂ ਔਰ ਉਹ ਪਾਣੀ ਪੀਣ ਲੱਗਾ ਤੇ ਆ ਕੇ ਸਿੱਧਾ ਹੀ ਉਹਦੇ ਤੇ ਉਹਨਾਂ ਨੇ ਜਾਨਲੇਵਾ ਹਮਲਾ ਕੀਤਾ। ਤਿੰਨ ਫਾਇਰ ਕੀਤੇ, ਜਿਹ 'ਚ ਇੱਕ ਗੋਲੀ ਜਿਹੜੀ ਹੈ ਉਹਦੀ ਬਾਂਹ 'ਚ ਲੱਗੀ ਔਰ ਇੱਕ ਗੋਲੀ ਦਾ ਖੋਲ ਸਾਨੂੰ ਮਿਲਿਆ ਵੀ ਹੈ। ਫਿਰ ਉਹਨਾਂ ਕਿਰਪਾਨ ਨਾਲ ਉਹਦੇ ਪੱਟ ਮਾਰਿਆ ਜਿਹੜਾ ਉਹਦੇ ਹੱਥ 'ਤੇ ਵੱਜਾ। ਦੋਵੇਂ ਹੱਥ ਉਹਦੇ ਜਿਹੜੇ ਆ ਉਹ ਦੋਵਾਂ ਹੱਥਾਂ 'ਤੇ ਸੱਟ ਲੱਗੀ ਹੈ। ਸਾਡਾ ਕਹਿਣ ਦਾ ਮਤਲਬ ਹੈ, ਇੱਕ ਜਿਹੜੀ ਇਲੈਕਸ਼ਨ ਹੁੰਦੀ ਹੈ ਲੋਕਤੰਤਰ ਹੈ, ਲੋਕਤੰਤਰ ਦੇ ਵਿੱਚ ਵਿਚਾਰਾਂ ਦੀ ਲੜਾਈ ਹੈ। ਇਹੋ ਜਿਹੀ ਲੜਾਈ ਜਿਹੜੀ ਹਥਿਆਰਬੰਦ ਲੜਾਈ ਹੈ, ਇਹਦਾ ਕਿਤੇ ਵੀ ਥਾਂ ਨਹੀਂ। ਪਹਿਲੀ ਗੱਲ ਤੇ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਦੱਸੇ ਅੱਜ ਜਦੋਂ ਕਿ ਸਾਰੇ ਹਥਿਆਰ ਜਮ੍ਹਾਂ ਹੈ, ਸਾਰੀਆਂ ਪਾਰਟੀਆਂ ਦੇ, ਸਾਡੇ ਪਾਰਟੀਆਂ ਦੇ ਖਾਸ ਕਰ ਹਰ ਵਰਕਰ ਦਾ, ਹਰ ਲੀਡਰ ਦਾ ਹਥਿਆਰ ਜਮ੍ਹਾਂ ਹੈ, ਪਰ ਇਹਨਾਂ ਨੂੰ ਕਿਹਨੇ ਇਜਾਜ਼ਤ ਦਿੱਤੀ ਹੈ? ਹਥਿਆਰ ਕਿਹਦੇ ਸੀ? ਦੂਜੀ ਗੱਲ, ਇਹ ਜਿਹੜਾ ਗੁੰਡਾ ਤੰਤਰ ਹੈ, ਇਹ ਧਾਰੀਵਾਲ ਸਾਹਿਬ ਦੇ ਜਿਹੜੇ ਨਾਲ ਤੁਰੇ ਫਿਰਦੇ ਨੇ, ਇਹਨਾਂ ਨੇ ਇਹ ਦਹਿਸ਼ਤ ਪਾ ਰੱਖੀ ਹੈ। ਔਰ ਮੈਂ ਕਹਿਣਾ ਚਾਹੁੰਦਾ, ਅਸੀਂ ਲੋਕਤੰਤਰ ਦੇ ਵਿੱਚ ਗੁੰਡਾ ਤੰਤਰ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹੀ ਗੁੰਡਾ ਤੰਤਰ 2007 ਤੋਂ ਲੈ ਕੇ 17 ਤੱਕ ਸੀ, ਉਹੀ ਹਾਲ ਹੁਣ ਇਹਨਾਂ ਨੇ ਸ਼ੁਰੂ ਕੀਤਾ। ਅੱਜ ਬੁਖਲਾਹਟ ਹੈ ਇਲੈਕਸ਼ਨ ਦੀ, ਕਿਉਂਕਿ ਇਹਨਾਂ ਨੂੰ ਜਵਾਬ ਮੰਗਦੇ ਨੇ ਲੋਕ। ਪਿੰਡਾਂ 'ਚ ਥਾਂ ਥਾਂ ਡਰੱਗ ਵਿਕਦੇ ਆ, ਪਿੰਡਾਂ 'ਚ ਥਾਂ ਥਾਂ ਲੋਕ ਇਹਨਾਂ ਨੂੰ ਘੇਰ ਰਹੇ ਨੇ। ਕਣਕ ਜਿਹੜੀ ਉਹ ਕਰੀਬ 5 ਕਿਲੋ ਰਹਿ ਗਈ ਹੈ ਔਰ ਹਰ ਘਰ ਦੇ ਵਿੱਚ ਇਹਨਾਂ ਦੇ ਵਿਰੁੱਧ ਵਿਰੋਧ ਹੈ। ਔਰ ਲਾਅ ਐਂਡ ਆਰਡਰ ਦੀ ਸਥਿਤੀ ਜਿਹੋ ਜਿਹੀ ਹੈ ਪੰਜਾਬ 'ਚ, ਉਹਦੀ ਸ਼ਰੇਆਮ ਮਿਸਾਲ ਵੇਖ ਲਓ ਕਿ ਕਾਂਗਰਸ ਦਾ ਉਮੀਦਵਾਰ, ਇਹ ਕੋਈ ਵੀ ਹੋਵੇ, ਭਾਵੇਂ ਲੋਕ ਸਭਾ ਦਾ ਉਮੀਦਵਾਰ ਪ੍ਰਚਾਰ ਕਰ ਰਿਹਾ ਹੋਵੇ, ਔਰ ਕਿੰਨੀ ਦਲੇਰੀ ਜਾਂ ਕਿੰਨੀ ਹਿੰਮਤ ਹੈ। ਔਰ ਇਹ ਹਿੰਮਤ ਐਵੇਂ ਨਹੀਂ ਆਉਂਦੀ ਜਿੰਨਾ ਚਿਰ ਕੋਈ ਪਿੱਛੇ ਨਾ ਹੋਵੇ, ਉਹਦੇ ਨਾਲ ਹੀ ਹਿੰਮਤ ਆਉਂਦੀ ਹੈ। ਔਰ ਸ਼ਰੇਆਮ ਆਪੋਜੀਟ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਉਹ ਸਰਪੰਚ ਦਾ ਜਿਹੜਾ ਰਿਸ਼ਤੇਦਾਰ ਹੈ ਔਰ ਸਰਪੰਚ ਦੀ ਗੂੜ੍ਹੀ ਰਿਸ਼ਤੇਦਾਰੀ ਇੱਕ ਮਿਸਟਰ ਸ਼ਬੇਗ ਸਿੰਘ ਨੇ ਜਗਦੇਵ ਕਲਾਂ ਦੇ ਜਿੱਥੋਂ ਧਾਰੀਵਾਲ ਰਹਿੰਦਾ ਹੈ, ਉਹਦੇ ਨਾਲ ਗੂੜ੍ਹੀ ਰਿਸ਼ਤੇਦਾਰੀ, ਕੁੜਮਾਚਾਰੀ ਦੱਸਦਾ ਹੈ ਉਹ ਮੇਰੀ। ਔਰ ਉਹੀ ਸਾਰਾ ਜਿਹੜਾ ਧਾਰੀਵਾਲ ਸਾਹਿਬ ਦਾ ਕਰਤਾ ਧਰਤਾ ਹੈ, ਉਹ ਸ਼ਬੇਗ ਸਿੰਘ ਹੀ ਹੈ। ਸੋ ਉਹਨੇ ਨਾਲ ਉਹਨਾਂ ਦੀ ਦਲੇਰੀ ਵਧੀ। ਅੱਜ ਇਲੈਕਸ਼ਨ ਜਦੋਂ ਕੋਡ ਲੱਗਾ ਆ, ਉਦੋਂ ਅਜਨਾਲਾ ਸਾਹਿਬ ਵੀ ਉੱਥੇ, ਪੁੱਛੋ ਇਹਨਾਂ ਨੂੰ ਹਾਲਾਤ ਕੀ ਸਾਡੇ ਬਣੇ, ਲੋਕਾਂ 'ਚ ਇੰਨੀ ਦਹਿਸ਼ਤ ਪਈ ਔਰ ਉਹ ਬੜੇ ਆਰਾਮ ਦੇ ਨਾਲ ਗਏ ਆ। ਔਰ ਸਾਨੂੰ ਹੁਣ ਪਤਾ ਲੱਗਾ ਕਿ ਕਿਤੇ ਸੱਜੇ ਖੱਬੇ ਉਹ ਕਿਤੇ ਹਸਪੀਟਲ 'ਚ ਦਾਖਲ ਹੋਣ ਨੂੰ ਫਿਰਦੇ। ਅਸੀਂ ਉਦੋਂ ਕਿਹਾ ਸੀ ਕਿ ਇਕੱਲਾ ਮੁੰਡਾ, ਇਕੱਲੇ ਦੀਆਂ ਦੋਵਾਂ ਬਾਹਾਂ ਤੇ ਗੋਲੀਆਂ ਲੱਗੀਆਂ। ਇਵਨ ਕਿ ਉੱਥੇ ਇੱਕ ਡਰਾਈਵਰ ਸੀ ਵਿਚਾਰਾ, ਉਹਨੇ ਦੱਸਿਆ ਕਿ ਇੱਕ ਮੇਰੇ ਪੈਰਾਂ 'ਚ ਵੀ ਇਹਨਾਂ ਨੇ ਮਾਰੀ। ਮਤਲਬ ਇੰਨੀ ਦਲੇਰੀ ਔਰ ਇੰਨੀ ਗੁੰਡਾਗਰਦੀ ਜਿਹੜੀ ਹੈ, ਇਹਨੂੰ ਕਿਤੇ ਸਾਡੇ ਖਾਸ ਕਰ ਅੰਮ੍ਰਿਤਸਰ 'ਚ ਕਿਤੇ ਥਾਂ ਨਹੀਂ ਹੈਗਾ। ਲੋਕ ਤਾਂ ਅੱਗੇ ਬਹੁਤ ਪਰੇਸ਼ਾਨ ਨੇ, ਇਹ ਹੋਰ ਪਰੇਸ਼ਾਨੀ ਵੱਖਰੀ ਜਿਹੜੀ ਹੈ ਇਹਨਾਂ ਨੇ ਗੁੰਡਾ ਤੰਤਰ ਨਾਲ ਦਿੱਤੀ ਹੈ। ਇਹ ਬੁਖਲਾਹਟ ਹੈ ਇਹਨਾਂ ਦੀ। ਤੁਸੀਂ ਇਲੈਕਸ਼ਨ ਲੜੋ, ਪ੍ਰਚਾਰ ਕਰੋ, ਜਿੰਨਾ ਮਰਜ਼ੀ ਕਰੋ, ਕੋਈ ਗੱਲ ਨਹੀਂ, ਆਪਣੇ ਪ੍ਰਾਪਤੀਆਂ ਰੱਖੋ, ਕੀ ਕੀਤਾ ਤੁਸੀਂ। ਪਰ ਜੇ ਲੋਕ ਜਵਾਬ ਮੰਗਦੇ ਆ, ਉਹਦੇ ਲੋਕਾਂ ਦਾ ਜਵਾਬ ਦਾ ਜਾਂ ਲੋਕਾਂ ਨੂੰ ਤੁਸੀਂ ਧੱਕੇ ਨਾਲ ਕਿਵੇਂ ਡੱਕ ਸਕਦੇ ਜੇ ਕਿ ਲੋਕ ਕਿਸੇ ਦੀ ਰੈਲੀ ਤੇ ਨਾ ਜਾਣ? ਇਹ ਕਿਸ ਤਰ੍ਹਾਂ ਹੋ ਸਕਦਾ? ਮੈਂ ਕਹਿਣਾ ਚਾਹੁੰਦਾ, ਤੁਸੀਂ ਸਰਕਾਰ ਹੈ ਤੁਹਾਡੀ, ਪਰ ਇਹ ਜਿਹੜਾ ਰਵੱਈਆ ਹੈ, ਇਹ ਬਿਲਕੁਲ ਜੰਗਲ ਰਾਜ ਵਾਲਾ ਰਵੱਈਆ ਹੈ। ਅਸੀਂ ਕਿਸੇ ਕੀਮਤ ਤੇ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਸ਼ਾਂਤਮਈ ਰੋਸ ਪ੍ਰਦਰਸ਼ਨ, ਜੇ ਇਹਨਾਂ ਨਿਆਂ ਨਾ ਦਿੱਤਾ, ਅਸੀਂ ਪੁਲਿਸ ਦੇ ਵਿਰੁੱਧ ਵੀ ਕਰਾਂਗੇ ਔਰ ਅਸੀਂ ਪ੍ਰਸ਼ਾਸਨ ਨੂੰ ਵੀ ਘੇਰਾਂਗੇ।
ਜਿਹੜਾ ਲਵਲੀ ਹੈ, ਕਿਹੜੇ ਪਿੰਡ ਦਾ ਹੈਗਾ ਜੀ?
ਉੱਗਰ ਔਲਖ ਪਿੰਡ ਦਾ।
ਉਹਦੀ ਕੀ ਹਾਲਤ ਹੈ ਜਿਹੜਾ ਮੁੰਡਾ ਜ਼ਖਮੀ ਹੋਇਆ?
ਉਹਦੇ ਦੋਵਾਂ ਬਾਹਾਂ ਤੇ ਇੱਕ ਤੇ ਗੋਲੀ ਲੱਗੀ ਹੈ, ਇੱਕ ਤੇ ਕਿਰਪਾਨ ਲੱਗੀ ਹੈ।
ਐਮਪੀ ਸਾਹਿਬ, ਇਹ ਰੈਲੀ ਤੋਂ ਕਿੰਨੀ ਦੂਰ ਘਟਨਾ ਵਾਪਰੀ ਜੀ?
ਬਿਲਕੁਲ ਜਿੱਥੇ ਰੈਲੀ ਦੇ ਅਖੀਰਲੇ ਬੰਦੇ ਖੜੇ ਹੁੰਦੇ ਆ, ਉਹ ਤੋਂ 60-70 ਫੁੱਟ। ਮਤਲਬ ਲੋਕ ਉਹਦਾ ਰੈਲੀ ਵਾਲੇ ਲੋਕ ਸੀ, ਉਹ ਇੱਕ ਸਾਡਾ ਪ੍ਰਿੰਸੀਪਲ ਸੀ ਉਹ।
ਪ੍ਰੀ ਪਲਾਨ ਸੀਗਾ, ਪ੍ਰੀ ਪਲਾਨ ਕੰਮ ਸੀਗਾ?
ਬਿਲਕੁਲ ਪ੍ਰੀ ਪਲਾਨ ਹੈ। ਮੈਨੂੰ ਦੱਸੋ, ਕੋਈ ਹਿੰਮਤ ਕਰ ਸਕਦਾ? ਆਪਾਂ ਰੈਲੀਆਂ ਇੰਨੇ ਸ਼ਹਿਰ 'ਚ ਹੁੰਦੇ, ਕੋਈ ਕਿਸੇ ਨੂੰ ਕੁਝ ਆਂਹਦਾ? ਇਹ ਤੇ ਜਿੰਨਾ ਚਿਰ ਪਿੱਛੋਂ ਕੋਈ ਬੰਦਾ ਕੋਈ ਮਤਲਬ ਬਾਹਰ ਸ਼ਾਬਾਸ਼ ਨਾ ਦੇਵੇ, ਕੌਣ ਹਿੰਮਤ ਕਰਦਾ? ਉਹਨੂੰ ਨਹੀਂ ਪਤਾ ਕਿ ਇਲੈਕਸ਼ਨ ਕੋਡ ਲੱਗਾ ਹੈ, ਕੀ ਹਾਲਾਤ ਨੇ। ਔਰ ਉਹ ਪਹਿਲਾਂ ਵੀ ਇਹੋ ਜਿਹੀਆਂ ਹਰਕਤਾਂ ਕਰਦੇ ਨੇ।
ਦੂਜੀ ਪਾਰਟੀ ਕਿਹੜੀ ਪਿੰਡ ਦੀ?
ਉਸੇ ਸੇਮ ਪਿੰਡ ਦੀ।
ਤੇ ਇਹਨਾਂ ਦੀ ਆਪਸ ਵਿੱਚ ਨਹੀਂ ਕੋਈ ਰੰਜਿਸ਼ ਪਹਿਲੇ ਕੋਈ?
ਯਾਰ, ਰੰਜਿਸ਼ਬਾਜੀ ਹੋਵੇ ਨਾ ਹੋਵੇ, ਇੱਕ ਵੱਖਰੀ ਚੀਜ਼ ਹੈ। ਉਹ ਬੰਦਾ ਬੰਦੇ ਇਕੱਠੇ ਕਰ ਰਿਹਾ, ਪਹਿਲਾਂ ਬੰਦੇ ਨਹੀਂ ਆਉਣ।
ਦੇਖੋ ਜੀ, ਮੈਂ ਸਮਝਦਾ ਵੀ ਟੋਟਲ ਲਾਅ ਐਂਡ ਆਰਡਰ ਜਿਹੜਾ ਫੇਲਰ ਹੈ। ਕਦੀ ਇਲੈਕਸ਼ਨ ਦੇ ਵਿੱਚ ਕਦੀ ਇਹ ਨਹੀਂ ਸੀ ਦੇਖਿਆ ਵੀ ਇਸ ਤਰੀਕੇ ਦੇ ਨਾਲ ਗੁੰਡਾਗਰਦੀ ਤੇ ਗੋਲੀਆਂ ਚੱਲਣਗੀਆਂ। ਪਹਿਲੀ ਤੇ ਇਹ ਗੱਲ ਹੈ ਵੀ ਕਾਨੂੰਨ ਕਹਿੰਦਾ ਹੈ, ਜਦੋਂ ਇਲੈਕਸ਼ਨ ਕੋਡ ਚਾਲੂ ਹੁੰਦਾ ਆ, ਸਾਰੇ ਦੇ ਸਾਰੇ ਹਥਿਆਰ ਜਮ੍ਹਾਂ ਹੋਣੇ ਚਾਹੀਦੇ ਨੇ। ਹੁਣ ਉਹਨਾਂ ਦੇ ਕੋਲ ਹਥਿਆਰ ਵੀ ਸੀਗੇ, ਉਹ ਕਿੱਥੋਂ ਆਏ ਹਥਿਆਰ? ਦੂਸਰੀ ਹੈ, ਜਿਹੜੀ ਸ਼ਹਿ ਉਹਨਾਂ ਨੂੰ ਸੀਗੀ, ਉਹ ਕਿਸੇ ਦੀ ਸ਼ਹਿ ਸੀਗੀ, ਉਹ ਸਮਝ ਲਓ ਵੀ ਉਹਨਾਂ ਦੀ ਮੰਤਰੀ ਦੀ ਸ਼ਹਿ ਸੀ ਧਾਰੀਵਾਲ ਦੀ। ਉਹ ਤਾਂ ਕਰਕੇ ਦਲੇਰੀ ਦੇ ਨਾਲ ਇਹ ਸਾਰਾ ਕਾਰਵਾਈ ਹੋਈ ਆ। ਇਹ ਬੋਲ ਰਹੇ ਸੀਗੇ, ਉਹ ਤੇ ਹੈਗਾ ਤਕਰੀਬਨ ਉਸ ਰੈਲੀ ਪੁਆਇੰਟ ਤੋਂ ਬਾਹਰ ਗਿਆ, ਪਾਣੀ ਪੀਣ ਗਿਆ। ਉਹ ਪਾਣੀ ਜਦੋਂ ਪੀਣ ਲੱਗਾ, ਉਹਨਾਂ ਨੇ ਕਾਰ 'ਚ ਬੈਠੇ ਉਡੀਕਦੇ ਪਏ ਸੀਗੇ, ਉਹਨਾਂ ਦੇ ਕੋਲ ਹਥਿਆਰ ਸੀ, ਉਤਰ ਕੇ ਇਹਦੇ ਮਗਰ ਪੈ ਗਏ ਨੇ। ਹਥਿਆਰ ਉਹਨਾਂ ਨੇ
ਤੁਹਾਡੇ ਤੇ ਵੀ ਹਮਲਾ ਹੋ ਸਕਦਾ ਹੈ, ਤੁਹਾਨੂੰ ਇਹ ਖਦਸ਼ਾ ਹੈ ਕਿ ਤੁਹਾਡੇ ਤੇ ਹਮਲਾ ਹੋ ਸਕਦਾ ਹੈ?
ਦੇਖੋ, ਅਸੀਂ ਤੇ ਪ੍ਰੋਟੈਕਸ਼ਨ ਮੰਗਾਂਗੇ ਕਿ ਜੇ ਇਹੋ ਜਿਹੀਆਂ ਹਰਕਤਾਂ ਕਰਦੇ, ਜੇ ਰੈਲੀਆਂ ਤੇ ਆ ਕੇ ਬਾਹਰ ਕਰਦੇ ਆ, ਤੇ ਸਰਕਾਰ ਪ੍ਰੋਟੈਕਟ ਕਰੇ।
ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਪੁਲਿਸ ਨੇ ਇਹੀ ਸਾਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਉੱਥੇ ਧਰਨਾ ਵੀ ਲੱਗ ਗਿਆ ਸੀ, ਲੋਕਾਂ ਨੇ ਲਾਤਾ, ਅਸੀਂ ਬਹਿ ਗਏ।
ਫਿਰ ਪੁਲਿਸ ਨੇ ਕਿਹਾ ਕਿ ਅਸੀਂ ਹੁਣੇ ਪਰਚਾ ਦੇ ਕੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਦੇ ਹਾਂ। ਸਾਰੇ ਪਰੇਸ਼ਾਨ, ਸਾਡੇ ਸੋਨੀ ਸਾਹਿਬ ਸਾਰਿਆਂ ਦੇ ਫੋਨ ਇਹਨਾਂ ਦੇ ਪਿੱਛੇ ਸੀ, ਇਹਨਾਂ ਨੂੰ ਪੁੱਛ ਲਓ ਅੱਜ ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ। ਸੋਨੀ ਸਾਹਿਬ, ਤੁਸੀਂ ਦੱਸ ਦਿਓ ਸ਼ਹਿਰ ਦੀ।
ਵੇਖੋ, ਪਹਿਲੋਂ ਤਾਂ ਜਿਹੜੀ ਇਹ ਘਟਨਾ ਵਾਪਰੀ ਆ, ਇਹਦੀ ਜਿੰਨੀ ਵੀ ਨਿੰਦਾ ਕਰੋ ਓਨੀ ਥੋੜ੍ਹੀ ਆ। ਇਲੈਕਸ਼ਨ ਨੇ, ਡੈਮੋਕ੍ਰੇਸੀ ਆ, ਲੋਕਤੰਤਰ ਆ। ਸੋ ਅਸੀਂ ਸਾਡੀ ਪਾਰਟੀ ਤਾਂ ਅੱਗੇ ਕਹਿ ਰਹੀ ਹੈ ਵੀ ਜੇ ਲੋਕਤੰਤਰ ਨੂੰ ਬਚਾਉਣਾ ਤੇ ਫਿਰ ਕਾਂਗਰਸ ਪਾਰਟੀ ਨੂੰ ਅੱਗੇ ਲਿਆਓ।
ਬਿਲਕੁਲ
ਸੋ ਅੱਜ ਜੋ ਕੁਝ ਹੋਇਆ, ਤੁਸੀਂ ਮੈਂ ਤੇ ਹੁਣ ਮੀਡੀਆ 'ਚ ਵੇਖਿਆ, ਟੀਵੀ ਤੇ ਆ ਰਿਹਾ ਸੀ, ਜਿਸ ਤਰੀਕੇ ਨਾਲ ਉੱਥੇ ਗੋਲੀ ਵੀ ਚੱਲੀ ਆ, ਮੁੰਡੇ ਨੂੰ ਲੱਗੀ ਆ, ਸਾਡੇ ਵਰਕਰ ਨੂੰ, ਉਸ ਤੋਂ ਬਾਅਦ ਕਿਰਪਾਨ ਵੀ ਦੂਜੇ ਹੱਥ 'ਚ ਵੱਜੀ ਆ। ਮੈਂ ਸਮਝਦਾ ਕਿ ਸਿਰਫ ਤਾਂ ਸਿਰਫ ਡਰਾਉਣਾ ਹੈ ਲੋਕਾਂ ਨੂੰ, ਲੋਕਾਂ ਨੂੰ ਡਰਾਉਣਾ। ਜੇ ਲੋਕ ਡਰਨਗੇ ਤਾਂ ਲੋਕਤੰਤਰ ਕਿੱਥੋਂ ਬਚੂਗਾ? ਲਾਅ ਐਂਡ ਆਰਡਰ ਦੀ ਜੋ ਪੋਜੀਸ਼ਨ ਹੈ ਅੱਜ ਪੰਜਾਬ ਦੀ, ਉਹ ਤੁਹਾਨੂੰ ਸਾਰਿਆਂ ਨੂੰ ਪਤਾ। ਅਸੀਂ ਤਾਂ ਸਟੇਜਾਂ 'ਤੇ ਬੋਲਦੇ ਹਾਂ ਕਿ ਲਾਅ ਐਂਡ ਆਰਡਰ ਜੋ ਕੁਝ ਹੋ ਰਿਹਾ ਹੈ ਅੱਜ, ਜੋ ਹਾਲਾਤ ਨੇ, ਅੱਜ ਤੋਂ ਸਾਲ ਪਹਿਲੋਂ ਦਾ ਵੀ ਹਾਲਾਤ ਵੇਖ ਲਓ, ਜੋ ਪੰਜਾਬ ਦਾ ਲਾਅ ਐਂਡ ਆਰਡਰ ਹੈ, ਕੋਈ ਸੇਫ ਨਹੀਂ ਪੰਜਾਬ 'ਚ। ਸੋ ਹੁਣ ਤੇ ਇਲੈਕਸ਼ਨ ਆ, ਇਲੈਕਸ਼ਨ ਤੇ ਪੂਰੇ ਸਹੀ ਤਰੀਕੇ ਨਾਲ ਕਰਾਉਣੇ ਚਾਹੀਦੇ ਨੇ। ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਖੜ੍ਹੇ ਨੇ, ਕੋਈ ਇਕੱਲਾ ਕਾਂਗਰਸ ਦਾ ਨਹੀਂ ਕੈਂਡੀਡੇਟ ਖੜ੍ਹਾ। ਸੋ ਸਾਰੀਆਂ, ਅਸੀਂ ਨਹੀਂ ਆਂਹਦੇ ਕਿ ਆਪ ਦਾ ਨਾਂ ਹੋਵੇ ਜਾਂ ਬੀਜੇਪੀ ਦਾ ਨਾਂ ਹੋਵੇ, ਸਾਰਿਆਂ ਨੂੰ ਸਿਕਿਉਰਿਟੀ ਜਿਹੜੀ ਆ, ਇਹ ਸਰਕਾਰਾਂ ਦਾ ਕੰਮ ਹੈ, ਇਲੈਕਸ਼ਨ ਕਮਿਸ਼ਨ ਦਾ ਕੰਮ ਆ। ਜਿਹੜੇ ਇਲੈਕਸ਼ਨ ਨੇ ਉਹ ਬਿਲਕੁਲ ਅਮਨ ਸ਼ਾਂਤੀ ਨਾਲ ਹੋਣ। ਸੋ ਇਲੈਕਸ਼ਨ ਕਮਿਸ਼ਨ ਤੇ ਕਰ ਰਹੇ ਨੇ, ਪਰ ਆਹ ਜਿਹੜੀਆਂ ਘਟਨਾ ਹੋ ਰਹੀਆਂ ਨੇ, ਜਿਹਦੀ ਮਗਰ ਸ਼ਹਿ ਹਰਪ੍ਰਤਾਪ ਜੀ ਨੇ ਵੀ ਦੱਸਿਆ, ਗੁਰਜੀਤ ਜੀ ਨੇ ਦੱਸਿਆ, ਪੰਜਾਬ 'ਚ ਸਰਕਾਰ ਜਿਹੜੀ ਆ, ਤੇ ਜੇ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ ਸਰਕਾਰ ਦਾ ਤੇ ਕੀ ਬਣੇਗਾ ਇਲੈਕਸ਼ਨਾਂ ਦਾ?
ਡਰ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਸੋਨੀ ਸਾਹਿਬ।
ਸੋ ਡਰ ਦਾ, ਮੈਂ ਕਿਹਾ ਡਰ ਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ ਕਿ ਲੋਕ ਜਿਹੜੇ ਨੇ ਵੋਟਾਂ ਪਾਉਣ ਨਾ ਜਾਣ। ਜੋ ਲੱਗਦਾ, ਜੋ ਅੱਜ ਦੀ ਘਟਨਾ ਤੋਂ ਸਾਰੇ ਸਮਝ ਰਹੇ ਨੇ। ਸੋ ਮੈਂ ਸਮਝਦਾ ਅਸੀਂ ਚੋਣ ਕਮਿਸ਼ਨ ਨੂੰ ਰਿਕੁਐਸਟ ਕਰਾਂਗੇ, ਉਹਨਾਂ ਨੂੰ ਅਸੀਂ ਰਿਕੁਐਸਟ ਕਰਾਂਗੇ, ਮਿਲਾਂਗੇ ਵੀ ਕਿ ਸਾਡੀ ਜਿਹੜੀ ਇਲੈਕਸ਼ਨ ਹੈ ਪਾਰਲੀਮੈਂਟ ਦੀ, ਸਾਡੀ ਇਕੱਲਿਆਂ ਦੀ ਨਹੀਂ, ਪੰਜਾਬ ਦੀ ਹੈ।
ਲਿਖਿਆ ਬਿਲਕੁਲ,
ਸਾਰੇ ਪੰਜਾਬ 'ਚ ਅਸੀਂ 13 ਸੀਟਾਂ ਲੜ ਰਹੇ ਹਾਂ। ਪੰਜਾਬ ਸਰਕਾਰ ਦੀ ਵੀ ਜਿੱਥੇ ਜ਼ਿੰਮੇਵਾਰੀ ਆ, ਉੱਥੇ ਇਲੈਕਸ਼ਨ ਕਮਿਸ਼ਨ ਨੇ ਹੁਣ ਸਭ ਕੁਝ ਵੇਖਣਾ। ਸੋ ਅਸੀਂ ਉਹਨਾਂ ਨੂੰ ਰਿਕੁਐਸਟ ਕਰਾਂਗੇ ਕਿ ਪੰਜਾਬ 'ਚ ਜਿਹੜੇ ਇਲੈਕਸ਼ਨ ਨੇ ਉਹ ਅਮਨ ਤੇ ਸ਼ਾਂਤੀ ਨਾਲ ਕਰਵਾਏ ਜਾਣ। ਜੇ ਕੋਈ ਐਡਾ ਧੱਕਾ ਹੋਇਆ, ਜੋ ਕੁਝ ਹੋਇਆ, ਅੱਜ ਦੀ ਜਿਹੜੀ ਘਟਨਾ ਵਾਪਰੀ ਹੈ, ਜਿੱਥੇ ਅਸੀਂ ਨਿੰਦਿਆ ਕਰਦੇ ਹਾਂ, ਉੱਥੇ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਇਹੋ ਮੰਗ ਕਰਦੇ ਹਾਂ, ਇਹੋ ਰਿਕੁਐਸਟ ਉਹਨਾਂ ਨੂੰ ਕਰਦੇ ਹਾਂ ਕਿ ਇਲੈਕਸ਼ਨ ਜਿਹੜੇ ਨੇ ਪੰਜਾਬ ਦੇ ਅਮਨ ਸ਼ਾਂਤੀ ਨਾਲ ਹੋਣ।
ਸਖਤ ਐਕਸ਼ਨ ਹੋਵੇ।
ਸੋ ਇਹੋ ਸਾਡੀ ਇਲੈਕਸ਼ਨ ਕਮਿਸ਼ਨ ਨੂੰ ਰਿਕੁਐਸਟ ਆ।
ਔਜਲਾ ਸਾਹਿਬ, ਧਾਲੀਵਾਲ ਸਾਹਿਬ ਦਾ ਬਿਆਨ ਆਇਆ, ਕਹਿੰਦੇ ਕਿ ਕਾਂਗਰਸ ਪਾਰਟੀ ਗੁੰਡਾਗਰਦੀ ਕਰ ਰਹੀ ਹੈ। ਸਾਹਿਬ ਦਾ ਹੁਣੇ ਬਿਆਨ ਆਇਆ।
ਉਹ ਜਾ ਕੇ ਸਾਰੇ ਅਜਨਾਲੇ ਨੂੰ ਪੁੱਛ ਲਓ, ਪ੍ਰੈਸ ਵੀ ਉੱਥੇ ਸੀ। ਇਹੋ ਤੇ ਇਹਨਾਂ ਦੇ ਦੋ ਚਿਹਰੇ ਨੇ।
ਬੁਖਲਾਹਟ ਹੈ। ਆ ਚੀਜ਼ ਮੈਨੂੰ ਦੱਸੋ, ਕੋਈ ਲੁੱਕ ਛਿਪ ਕੇ ਹੋਈ, ਕੋਈ ਅੰਦਰ ਹੋਈ ਹੈ? ਆਹ ਤੇ ਸ਼ਰੇਆਮ ਸੜਕ।
ਉਹ ਕਹਿੰਦੇ ਸਾਡਾ ਇਸ ਤਰ੍ਹਾਂ ਕੋਈ ਲੈਣਾ ਦੇਣਾ।
ਉਹਨੂੰ ਪੁੱਛੋ ਕਿਉਂ ਨਹੀਂ ਰਿਸ਼ਤੇਦਾਰ? ਜਿਹੜਾ ਮਲਵਈ ਸਰਪੰਚ ਹੈ ਸ਼ਬੇਗ ਸਿੰਘ ਦਾ, ਸ਼ਬੇਗ ਸਿੰਘ ਨਾਲ ਦੀ ਕੀ ਸਾਂਝ ਹੈ? ਸਭ ਸਾਂਝਾਂ ਲੋਕਾਂ ਨੂੰ ਪਤਾ ਹੈ। ਜਾ ਕੇ ਅਜਨਾਲੇ 'ਚ ਪਤਾ ਕਰ ਲਓ, ਕੱਲੇ ਕੱਲੇ ਬੰਦੇ ਨੂੰ ਪਤਾ ਕੀ ਸਾਂਝਾਂ ਨੇ ਇਹਨਾਂ ਦੀਆਂ।
ਇਸ ਚੀਜ਼ ਦਾ ਤੇ ਤੁਹਾਨੂੰ ਵੀ ਸਾਰੇ ਮੀਡੀਆ ਨੂੰ ਪਤਾ।
ਇਹ ਤੇ ਕੋਈ ਖੇਡ ਹੋਈ ਹੈ ਵੀ ਕੋਈ ਕਿਸੇ ਨੇ ਕੋਈ ਨੂੰ ਧੱਕਾ ਮੁੱਕੀ ਮਾਰੀ ਹੈ? ਗੋਲੀ ਚੱਲੀ ਹੈ, ਖੋਲ ਮਿਲੇ ਨੇ ਔਰ ਇਹਨਾਂ ਦੇ ਬੰਦੇ ਨੇ, ਸਭਨਾਂ ਨੂੰ ਪਤਾ।
ਹੁਣ ਸਰ, ਚੋਣ ਅਧਿਕਾਰੀ ਕਹਿ ਰਿਹਾ 70 ਪਾਰ, ਇਸ ਤਰ੍ਹਾਂ 70 ਪਾਰ ਚੱਲ ਜਾਏਗੀ ਜੇ ਡਰ ਦਾ ਮਾਹੌਲ ਪੈਦਾ ਕੀਤਾ ਜਾਊਗਾ ਤੇ?
ਇਹ ਤਾਂ ਚੋਣ ਅਧਿਕਾਰੀ ਸਖਤ ਐਕਸ਼ਨ ਲੈਣੇ ਚਾਹੀਦੇ ਆ, ਇਹਦੀ ਬਕਾਇਦਾ ਜਾਂਚ ਕਰਕੇ। ਅੱਜ ਕੱਲ੍ਹ ਟੈਕਨੋਲੋਜੀ ਹੈਗੀ ਆ ਵੀ ਕਿਹਨੇ ਕਿਹਨੂੰ ਕਾਲ ਕੀਤੀ ਤੇ ਕਿਉਂ ਗਏ, ਪੂਰਾ ਪਿੱਛੇ ਤੱਕ ਜਾਓ, 2 ਦਿਨ ਦੀ ਕਾਲ ਰਿਕਾਰਡ ਕੱਢੋ। ਇੱਕ ਚਲੋ ਝਗੜਾ ਮੰਨਿਆ, ਤੁਸੀਂ ਪਿੰਡ 'ਚ ਕਰ ਲਓ, ਹੋਇਆ ਮੰਨ ਸਕਦੇ ਹਾਂ। ਰੈਲੀ ਜਿੱਥੇ ਹੋ ਰਹੀ ਉੱਥੇ ਕਿਉਂ? ਜਿੱਥੇ 1000 ਬੰਦਾ ਇਕੱਠਾ ਹੋਇਆ ਉੱਥੇ ਕਿਉਂ? ਉਹਦੇ ਮੁੰਡਾ ਨਾ ਭੱਜੇ, ਰੈਲੀ ਵਾਲ ਨੂੰ ਮਾਰ ਦਿੰਦੇ ਉਹਨੂੰ। ਉਹਦੇ ਭੱਜ ਪਿਆ ਅੱਗੇ ਲੱਗ ਕੇ, ਕੱਲਾ ਹੋਏਗਾ ਸੀ।
ਇੱਕ ਨਵੀਂ ਘਟਨਾ ਨਹੀਂ ਹੈ। ਪਿਛਲੇ ਰਿਕਾਰਡ ਕਢਾਈਏ ਤੇ ਅਜਨਾਲੇ ਦੇ ਵਿੱਚ ਸਭ ਤੋਂ ਜ਼ਿਆਦਾ ਇਲੈਕਸ਼ਨ ਨੂੰ ਲੈ ਕੇ ਵਾਇਲੈਂਸ ਹੁੰਦੀ ਹੈ। ਅਜਨਾਲਾ ਸਾਹਿਬ ਦੀ ਇਲੈਕਸ਼ਨ ਵੀ ਲੈ ਲਓ ਜਾਂ ਕੋਈ ਵੀ ਇਲੈਕਸ਼ਨ ਲੈ ਲਓ, ਬਾਰ-ਬਾਰ ਸੈਂਸਿਟਿਵ ਹੈ ਉਹਨੂੰ ਕਿਹਾ ਜਾਂਦਾ ਅਜਨਾਲੇ ਨੂੰ। ਕੀ ਉੱਥੇ ਰਾਜਨੀਤਿਕ ਦਬਾਅ ਮੌਜੂਦਾ ਸੱਤਾ ਦਾ ਜ਼ਿਆਦਾ ਹੁੰਦਾ ਕਿ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਇਹ ਹਾਲਾਤ ਪੈਦਾ ਹੁੰਦੇ ਆ?
ਬਿਲਕੁਲ, ਇਹ 'ਚ ਕੋਈ ਦੋ ਰਾਏ ਨਹੀਂ ਗਿਆ। ਸਾਨੂੰ ਜਿਹੜੇ ਸੱਤਾ ਪਕਸ਼ ਬੰਦੇ ਹੁੰਦੇ ਆ, ਉਹ ਲੋਕਾਂ ਵਾਸਤੇ ਇੱਕ ਬੋਹੜ ਦੀ ਤਰ੍ਹਾਂ ਹੋਣੇ ਚਾਹੀਦੇ, ਲੋਕਾਂ ਨੂੰ ਛਾਂ ਠੰਡੀ ਆਵੇ। ਇਹ ਲੋਕ ਖਰਾਬ ਕਰਦੇ ਨੇ।
ਉਹਨਾਂ ਸਭ ਮੰਗ ਕੀ ਹੈ ਹੁਣ ਆਪਣੀ?
ਮੰਗ ਇੱਕ ਹੀ ਹੈ, ਇਲੈਕਸ਼ਨ ਕਮਿਸ਼ਨ ਸਖਤ ਐਕਸ਼ਨ ਲਵੇ, ਇਹਨੂੰ ਸੈਂਸਿਟਿਵ ਡਿਕਲੇਅਰ ਕਰੇ, ਜਿੰਨੇ ਵੀ ਬੂਥ ਇਹੋ ਜਿਹੇ ਹੈਗੇ ਆ ਤੇ ਇੱਥੇ ਨੀ ਫੌਜੀ ਬਲ ਲਾਏ, ਬਲ ਫੋਰਸ ਲਾਈ ਜਾਵੇ।
ਜੇ ਆਪਾਂ
ਕਰਤਾ, ਅਸੀਂ ਮੇਲ ਕਰ ਸਕਦੇ, ਮੇਲ ਕੀਤੀ ਹੈ ਅਸੀਂ।
ਠੀਕ ਹੈ ਜੀ। ਸਰਕਾਰੀ ਬਿਲਡਿੰਗ ਦੇ ਉੱਪਰ ਆਮ ਆਦਮੀ ਪਾਰਟੀ ਦੇ ਬੋਰਡ ਲੱਗੇ ਆ, ਕੀ ਇਹਦੇ ਬਾਰੇ ਤੁਸੀਂ ਕੰਪਲੇਂਟ ਕੀਤੀ ਹੈ ਇਲੈਕਸ਼ਨ ਕਮਿਸ਼ਨ?
ਬਿਲਕੁਲ ਕੰਪਲੇਂਟ ਚੱਲ ਰਹੀ ਹੈ। ਜੇ ਕੋਈ ਸਾਨੂੰ ਆ ਕੇ ਕਰਦਾ ਤਾਂ ਅਸੀਂ ਅੱਗੇ ਇਲੈਕਸ਼ਨ ਕਮਿਸ਼ਨ ਨੂੰ ਫਾਰਵਰਡ ਕਰ ਦਿੰਦੇ ਹਾਂ। ਸਾਰਾ ਖੁੱਲ੍ਹਾ ਪਿਆ, ਕਰੀ ਜਾਓ, ਲੜੋ ਜਿੱਥੇ ਮਰਜ਼ੀ, ਰੰਜਿਸ਼ਾਂ ਕੱਢ ਲਓ। ਇੱਕ ਚੱਲਦੀ ਰੈਲੀ ਦੇ ਸਾਹਮਣੇ ਤੁਸੀਂ ਆ ਕੇ ਫੈਰ ਮਾਰੇ ਆ, ਇਹ ਕੀ ਆ?
ਤੁਸੀਂ ਕਹਿ ਰਹੇ ਹਥਿਆਰ ਜਮ੍ਹਾਂ ਨਹੀਂ ਹੋਏ, ਹਥਿਆਰ ਜਮ੍ਹਾਂ ਨਹੀਂ ਸੀ ਹੋਣੇ ਚਾਹੀਦੇ ਜੀ ਇਹਨਾਂ ਦੇ?
ਇਹ ਤਾਂ ਪੁਲਿਸ ਨੂੰ ਪੁੱਛੋ ਨਾ, ਇਹੋ ਸਵਾਲ ਤੇ ਅਸੀਂ ਕਰਦੇ ਹਾਂ। ਅਜਨਾਲਾ ਸਾਹਿਬ, ਤੁਸੀਂ ਦੱਸੋ, ਤੁਹਾਡਾ ਇਲਾਕਾ ਹੈ।
ਸਿਟਿੰਗ ਐਮਪੀ ਉਹ ਕੈਂਡੀਡੇਟ ਦੀ ਸਿਕਿਉਰਿਟੀ
ਮਿਲੀ ਹੋਈ ਤੇ ਸਿਕਿਉਰਿਟੀ ਕਿੱਥੇ ਸਾਰੀ?
ਸਿਕਿਉਰਿਟੀ ਮੇਰੇ ਵੀਰ, ਏਡੀ ਵੱਡੀ ਰੈਲੀ 'ਚ ਜੇ ਛੇ ਮੇਰੇ ਕੋਲ ਗਨਮੈਨ ਆ, ਉਹ ਛੇ ਨੇ ਸਾਰੀ ਰੋਡ ਸਾਰਾ ਕਵਰ ਕਰਨਾ।
ਰੈਲੀ ਥਾਂ ਤੇ ਪੁਲਿਸ ਵੈਸੇ ਵੀ ਡਿਪਲੋਏ ਕੀਤੀ ਜਾਂਦੀ।
ਨਹੀਂ, ਉਹ ਸਾਰੀ ਸਿਕਿਉਰਿਟੀ ਸੰਧੂ ਸਾਹਿਬ ਨੂੰ ਦੇ ਬੈਠੇ ਹੈ, ਹੋਰ ਕਿਸੇ ਕੋਲ ਹੈ ਨਹੀਂ ਸਾਡੇ ਕੋਲ ਨਾ। ਜਾਂ ਤੇ ਉਹ ਧਾਰੀਵਾਲ ਕੋਲ ਤੇ ਜਾਂ ਸੰਧੂ ਸਾਹਿਬ ਕੋਲ।
ਤੁਹਾਡੇ ਆਫਿਸ ਤੇ ਵੀ ਪਿਛਲੇ ਸਮੇਂ ਦੇ ਵਿੱਚ ਇਨਸੀਡੈਂਟ ਹੋਏ ਸੀ, ਤੁਸੀਂ ਉਦੋਂ ਵੀ ਉਸ ਨਾਲ ਤਾਂ ਨਹੀਂ ਕੋਈ ਕਨੈਕਸ਼ਨ ਮਿਲਦਾ?
ਨਹੀਂ, ਉਹਦਾ ਕੋਈ ਕਨੈਕਸ਼ਨ ਨਹੀਂ ਹੈ, ਉਸ ਪਿੰਡ ਦਾ ਹੀ ਇਹ ਕਨੈਕਸ਼ਨ ਹੈ, ਉਹ ਪਿੰਡ ਦਾ ਉਹਦੇ ਰਿਸ਼ਤੇਦਾਰ ਦਾ ਹੈ। ਪਰ ਮੇਰਾ ਇਲੈਕਸ਼ਨ ਕਮਿਸ਼ਨ ਤੋਂ ਮੰਗ ਹੈ, ਇਹ ਗੁੰਡਾ ਰਾਜ ਨੂੰ ਬੰਦ ਕੀਤਾ ਜਾਵੇ, ਜਿਹੜਾ ਸੈਂਸਿਟਿਵ ਡਿਕਲੇਅਰ ਕੀਤਾ ਜਾਵੇ ਅਜਨਾਲੇ ਨੂੰ।
ਅਜਨਾਲਾ ਸੈਂਸਿਟਿਵ ਜਿਹੜੀ ਅਸੈਂਬਲੀ, ਉਹਦੇ ਬੂਥ ਜਿਹੜੇ ਆ ਸਾਰੇ ਸੈਂਸਿਟਿਵ ਡਿਕਲੇਅਰ ਕੀਤੇ ਜਾਣ, ਕਿਉਂਕਿ ਧਾਰੀਵਾਲ ਦੇ ਇਹ ਜਿਹੜੀ ਗੁੰਡਾਗਰਦੀ ਇਹਨਾਂ ਕੀਤੀ ਹੈ, ਹੋ ਸਕਦਾ ਇਲੈਕਸ਼ਨ ਵਾਲੇ ਦਿਨ ਇਹ ਲੋਕਾਂ ਦਾ ਮਨੋਬਲ ਵੀ ਡਾਊਨ ਕਰਨ।
ਔਜਲਾ ਸਾਹਿਬ, ਕੀ ਇਹ ਲੋਕਾਂ ਨੂੰ ਪਹਿਲਾਂ ਪਤਾ ਲੱਗ ਜਾਂਦਾ ਇਹਨਾਂ ਨੂੰ, ਵਿਰੋਧੀ ਧਿਰਾਂ ਨੂੰ, ਕਿ ਔਜਲਾ ਸਾਹਿਬ ਦੀ ਜਿੱਤ ਹੋ ਰਹੀ ਹੈ? ਕਿਉਂਕਿ 2007 'ਚ ਵੀ ਵੇਖਿਆ ਜਾਵੇ, ਜਦੋਂ ਤੁਹਾਡੀ ਕੌਂਸਲਰ ਦੀ ਚੋਣ ਸੀ, ਉਦੋਂ ਵੀ ਕਾਫੀ ਜ਼ਿਆਦਾ ਗੁੰਡਾਗਰਦੀ ਕੀਤੀ ਗਈ ਸੀ, ਬੂਥ ਭੰਨ ਤੋੜ ਕੀਤੀ ਗਈ ਹੈ, ਇੱਥੋਂ ਮਸ਼ੀਨਾਂ ਵੀ ਭੰਨ ਦਿੱਤੀਆਂ ਗਈਆਂ ਸੀ। ਕੀ ਲੱਗਦਾ ਕਿ ਇਹਨਾਂ ਨੂੰ?
ਕੁਦਰਤੀ ਜਦੋਂ ਕੋਈ ਸੱਚਾਈ ਸਾਹਮਣੇ ਆਉਂਦੀ ਹੈ ਤੇ ਜਿਹੜੇ ਲੋਕ ਸੱਚ ਨਾਲ ਨਹੀਂ ਤੁਰਦੇ, ਉਹ ਲੋਕ ਇਹਦਾ ਰਿਐਕਟ ਕਰਦੇ ਹੀ ਕਰਦੇ ਨੇ। ਚਾਹੇ ਉਹ ਕੌਂਸਲਰ ਦੀ ਇਲੈਕਸ਼ਨ ਸੀ ਉਦੋਂ ਵੀ ਹੋਇਆ, ਪਿੱਛੇ ਵੀ 19 'ਚ ਵੀ ਇਹੋ ਜਿਹੀ ਹਰਕਤਾਂ ਹੋਈਆਂ ਸੀ, ਹੁਣ ਇਹ ਇਸ ਇਲੈਕਸ਼ਨ 'ਚ ਵੀ ਹੈ।
ਪਰ ਤੁਹਾਨੂੰ ਕਾਰਜਕਰਤਾ ਵੱਲੋਂ ਕੁਝ ਕਿਹਾ ਗਿਆ ਸੀ ਕਿ ਇਸ ਤਰ੍ਹਾਂ ਦੀ ਇੱਥੇ ਕੋਈ ਚੀਜ਼ ਹੋ ਰਹੀ ਹੈ?
ਉਸ ਕੁਛ ਨਹੀਂ, ਕੁਛ ਨਹੀਂ। ਅਸੀਂ ਤੇ ਬੋਲ ਰਹੇ ਹਾਂ, ਅਜਨਾਲਾ ਸਾਹਿਬ ਬੋਲ ਕੇ ਹਟੇ ਆ। ਅਜਨਾਲਾ ਸਾਹਿਬ ਦੱਸਿਓ ਜਰਾ, ਅਜਨਾਲਾ ਸਾਹਿਬ ਦੱਸ ਦਿਓ ਤੁਹਾਨੂੰ ਡਿਟੇਲ।
ਔਜਲਾ ਸਾਹਿਬ, ਕੀ ਲੱਗਦਾ?